ਪਟਿਆਲਾ ਦੇ ਵਿੱਚ ਵੀ ਐਨਕਾਊਂਟਰ ਹੋਇਆ। ਜੀ ਹਾਂ, ਪੁਲਿਸ ਦੀ ਗੋਲੀ ਦੇ ਨਾਲ ਇੱਕ ਗੈਂਗਸਟਰ ਜ਼ਖਮੀ ਹੋ ਗਿਆ ਹੈ ਔਰ CIA ਪਟਿਆਲਾ ਦੇ ਨਾਲ ਇਹ ਮੁੱਠਭੇੜ ਹੋਈ ਹੈ ਔਰ ਗੈਂਗਸਟਰ ਮਲਕੀਤ ਉਰਫ ਚਿੱਟਾ ਜ਼ਖਮੀ ਹੋਇਆ। ਪਿੱਛਾ ਕਰਦੇ ਸਮੇਂ ਗੈਂਗਸਟਰ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਗਿਆ ਮਲਕੀਤ ਸਿੰਘ ਉਰਫ ਚਿੱਟਾ। ਕਤਲ ਤੇ ਇਰਾਦਾ ਏ ਕਤਲ ਵਰਗੇ ਕੇਸਾਂ ਦੇ ਵਿੱਚ ਵਾਂਟਡ ਸੀ, ਜਿਸ ਦਾ ਪੁਲਿਸ ਪਿੱਛਾ ਕਰ ਰਹੀ ਸੀ, ਲੋੜੀਂਦਾ ਸੀ, ਪੁਲਿਸ ਭਾਲ ਕਰ ਰਹੀ ਸੀ ਤੇ ਇਸ ਵਿਚਾਲੇ ਇਸ ਪੁਲਿਸ ਜਦੋਂ ਪਿੱਛਾ ਕਰ ਰਹੀ ਸੀ ਤਾਂ ਜਾਣਕਾਰੀ ਹੈ ਕਿ ਇਸਨੇ ਗੋਲੀ ਚਲਾ ਦਿੱਤੀ ਪੁਲਿਸ ਦੇ ਉੱਤੇ ਤੇ ਫਿਰ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਇਸ ਦੇ ਇਸ ਨੂੰ ਗੋਲੀ ਲੱਗੀ, ਜ਼ਖਮੀ ਹੋਇਆ ਹੈ। ਤਾਂ ਪੁਲਿਸ ਦਾ ਐਕਸ਼ਨ ਮੋਡ ਲਗਾਤਾਰ ਜਾਰੀ ਹੈ ਕਿ ਵੱਖ-ਵੱਖ ਵੱਖ-ਵੱਖ ਥਾਵਾਂ ਤੋਂ ਇਸ ਤਰੀਕੇ ਦੀਆਂ ਖਬਰਾਂ, ਕਿਉਂਕਿ ਸਨੈਚਿੰਗ ਦੀਆਂ, ਲੁੱਟਾਂ ਖੋਹਾਂ ਦੀਆਂ ਜਾਂ ਫਿਰ ਅਸੀਂ ਜ਼ਿਕਰ ਕਰੀਏ ਕਿ ਜਿਹੜੇ ਗੈਂਗਸਟਰਸ ਰੰਗਦਾਰੀ ਮੰਗਦੇ ਨੇ, ਅਜਿਹੀਆਂ ਖਬਰਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਲਗਾਤਾਰ ਸਾਹਮਣੇ ਆਈਆਂ ਨੇ। ਬੱਤੀ ਬੋਰ ਦਾ ਪਿਸਟਲ ਵੀ ਇੱਕ ਬਰਾਮਦ ਹੋਇਆ, ਛੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਤਾਂ ਪਟਿਆਲਾ ਦੇ ਵਿੱਚ ਐਨਕਾਊਂਟਰ ਹੋਇਆ ਹੈ ਔਰ ਜੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਵੱਖ-ਵੱਖ ਥਾਵਾਂ ਦੇ ਉੱਤੇ ਲਗਾਤਾਰ ਹੁੰਦੀਆਂ ਅਜਿਹੀਆਂ ਐਕਸ਼ਨ ਔਰ ਘਟਨਾਵਾਂ ਦੇ ਉੱਤੇ ਪੁਲਿਸ ਦਾ ਐਕਸ਼ਨ ਨਜ਼ਰ ਆ ਰਿਹਾ ਹੈ। ਰੁਖ ਕਰਦੇ ਹਾਂ ਪੰਕਜ ਕਪਾਹੀ, ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨੇ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਪੁਲਿਸ ਦਾ ਐਕਸ਼ਨ ਮੋਡ ਔਨ ਹੈ।
ਬਿਲਕੁਲ ਬਿਲਕੁਲ ਗੌਰਵ, CIA ਪਟਿਆਲਾ ਨੂੰ ਇੱਕ ਟਿਪ ਮਿਲੀ ਸੀਗੀ ਕਿ ਪਸਿਆਣਾ ਦੇ ਆਸ-ਪਾਸ ਚਿੱਟਾ ਜਿਹੜਾ ਵਾ ਉਹ ਹੋ ਸਕਦਾ ਹੈ, ਮਲਕੀਤ ਚਿੱਟਾ ਇਸ ਦਾ ਨਾਮ। ਇਸ ਦੇ ਉੱਤੇ ਛੇ ਜਿਹੜੇ ਫਿਰੌਤੀ ਦੇ ਮਾਮਲੇ ਦਰਜ ਨੇ ਔਰ ਇੱਕ ਮਰਡਰ ਦਾ ਮਾਮਲਾ ਦਰਜ ਹੈ ਔਰ ਇੱਕ ਅਟੈਂਪਟ ਟੂ ਮਰਡਰ ਦਾ ਮਾਮਲਾ ਜਿਹੜਾ ਦਰਜ ਹੈ। ਔਰ ਜਦੋਂ ਪਸਿਆਣਾ ਦੇ ਕੋਲ CIA ਸਟਾਫ ਪੰਜਾਬ ਪਟਿਆਲਾ ਪਹੁੰਚਿਆ, ਪੁਲਿਸ ਨੂੰ ਦੇਖ ਕੇ ਇਸਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਨੇ ਇਸ ਦਾ ਪਿੱਛਾ ਕੀਤਾ, ਜੋ ਜਾਣਕਾਰੀ ਮਿਲ ਰਹੀ ਹੈ। ਔਰ ਪਿੱਛਾ ਕਰਦੇ ਹੋਏ ਇਸ ਦੇ ਵੱਲੋਂ ਇੱਕ ਫਾਇਰਿੰਗ ਪੁਲਿਸ ਦੇ ਉੱਤੇ ਕੀਤੀ ਗਈ, ਜੋ ਜਾਣਕਾਰੀ ਮਿਲੀ ਹੈ। ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਜਾਣਕਾਰੀ ਇਹ ਮਿਲੀ ਹੈ ਕਿ ਜਵਾਬੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਔਰ ਇਸ ਦੌਰਾਨ ਇੱਕ ਗੋਲੀ ਜਿਹੜੀ ਹੈ ਉਹ ਮਲਕੀਤ ਚਿੱਟੇ ਦੇ ਪੈਰ ਦੇ ਉੱਤੇ ਲੱਗੀ ਹੈ। ਔਰ ਇਸ ਦੌਰਾਨ ਜਿੱਥੇ ਹਸਪਤਾਲ ਇਸ ਵੇਲੇ ਲੈ ਕੇ ਜਾਇਆ ਜਾ ਰਿਹਾ, ਪੈਰ ਤੇ ਗੋਲੀ ਲੱਗੀ ਹੈ punjab police ਦੀ। ਔਰ ਦੂਜੇ ਪਾਸੇ ਇੱਕ ਬੱਤੀ ਬੋਰ ਦੀ ਕੰਟਰੀ ਮੇਡ ਪਿਸਟਲ ਅਤੇ ਛੇ ਕਾਰਤੂਸ ਜਿਹੜੇ ਨੇ ਇਸ ਦੇ ਕੋਲੋਂ ਪੁਲਿਸ ਨੇ ਬਰਾਮਦ ਕੀਤੇ ਨੇ। ਤਾਂ ਅੱਜ ਦੂਸਰਾ ਐਨਕਾਊਂਟਰ ਜਿਹੜਾ ਵਾ ਉਹ punjab police ਦਾ ਨਜ਼ਰ ਆਇਆ। ਸਵੇਰੇ ਅਸੀਂ ਦੇਖਿਆ ਸੀ ਕਿ ਖਰੜ ਪਟਿਆਲਾ ਖਰੜ ਜਿਹੜਾ ਐਨਕਾਊਂਟਰ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਪਟਿਆਲੇ ਦੇ ਵਿੱਚ CIA ਸਟਾਫ ਨੂੰ ਜਦੋਂ ਟਿਪ ਮਿਲੀ, ਪਟਿਆਲਾ CIA ਸਟਾਫ ਉੱਥੇ ਪਹੁੰਚਿਆ ਔਰ ਉਸ ਤੋਂ ਬਾਅਦ ਜਦੋਂ ਭੱਜਿਆ ਉੱਥੋਂ ਔਰ ਉਸ ਦੌਰਾਨ ਫਾਇਰਿੰਗ ਕਰਨ ਤੋਂ ਬਾਅਦ ਕੀਤੀ ਗਈ ਔਰ ਇਸ ਨੂੰ ਹੁਣ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਗੌਰਵ,
ਠੀਕ ਹੈ, ਤਾਂ ਹਿਰਾਸਤ ਦੇ ਵਿੱਚ ਲੈ ਲਿਆ ਹੈ ਮਲਕੀਤ ਸਿੰਘ ਉਰਫ ਚਿੱਟਾ। ਔਰ ਜਿਸ ਤਰੀਕੇ ਨਾਲ ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ ਸੀ ਤੇ ਉਸ ਤੋਂ ਬਾਅਦ ਹੁਣ ਪਟਿਆਲਾ ਤੋਂ ਇਹ ਸਾਹਮਣੇ ਖਬਰ ਆ ਰਹੀ ਹੈ। ਪੰਕਜ, ਕੀ ਜਾਣਕਾਰੀ ਹੋਰ ਤੁਹਾਡੇ ਕੋਲ ਕਿ ਇਸ ਤੇ ਕਿਹੜੇ-ਕਿਹੜੇ ਮਾਮਲੇ ਦੇ ਵਿੱਚ ਇਹ ਲੋੜੀਂਦਾ ਸੀ ਪੁਲਿਸ ਨੂੰ, ਕਿਉਂਕਿ ਕਤਲ, ਇਰਾਦਾ ਇਹ ਕਤਲ ਵਰਗੇ ਕੇਸਿਸ ਦੇ ਵਿੱਚ ਪੁਲਿਸ ਦੇ ਲਈ ਵਾਂਟਡ ਸੀ? ਕੋਈ ਜਿਹੜਾ ਅਹਿਮ ਜਾਣਕਾਰੀ ਇਸ ਇਸ ਦੇ ਨਾਲ ਜੁੜੀ ਹੋਈ? ਤੇ ਦੂਜਾ ਪੁਆਇੰਟ, ਜਦੋਂ ਪੁਲਿਸ ਇਸ ਦਾ ਪਿੱਛਾ ਕਰ ਰਹੀ ਸੀ, ਇਸ ਪੂਰੀ ਮੁੱਠਭੇੜ ਦੇ ਦੌਰਾਨ ਇਹ ਇਕੱਲਾ ਸੀ ਜਾਂ ਫਿਰ ਇਸ ਦੇ ਨਾਲ ਕੋਈ ਇਸ ਦਾ ਕੋਈ ਸਾਥੀ ਵੀ ਸੀ?
ਹੈ ਕਿ ਮਲਕੀਤ ਦੀ ਉਮਰ ਇੱਕੀ ਸਾਲ ਹੈ। ਐਫ ਆਈ ਆਰ ਨੰਬਰ ਇੱਕ ਸੌ ਚੁਰੰਜਾ ਬਟਾ ਤੇਈ ਪਟਿਆਲੇ ਦੇ ਵਿੱਚ ਮਰਡਰ ਦਾ ਮਾਮਲਾ ਤੇ ਅਟੈਂਪਟ ਟੂ ਮਰਡਰ ਦਾ ਮਾਮਲਾ ਜਿਹੜਾ ਇਸ ਦੇ ਉੱਤੇ ਦਰਜ ਸੀਗਾ। ਇਸ ਤੋਂ ਇਲਾਵਾ ਕਈ ਸਾਰੀਆਂ ਫਿਰੌਤੀਆਂ ਜਿਹੜੀਆਂ ਨੇ ਇਸ ਦੇ ਉੱਤੇ ਮਾਮਲੇ ਦਰਜ ਕੀਤੇ ਗਏ ਸੀਗੇ ਔਰ ਇਹ ਇਹ ਜਾਣਕਾਰੀ ਮਿਲੀ ਸੀ ਕਿਉਂਕਿ ਇਸ ਦੀ ਭਾਲ ਪਿਛਲੇ ਕੁਝ ਦਿਨਾਂ ਤੋਂ patiala police CIA staff ਕਰ ਰਿਹਾ ਸੀਗਾ ਔਰ ਇਹ ਜਾਣਕਾਰੀ ਮਿਲੀ ਕਿ ਮਲਕੀਤ ਉਰਫ ਚਿੱਟਾ ਜਿਹੜਾ ਵਾ ਉਹ ਪਟਿਆਲਾ ਦੇ ਇੱਕ ਏਰੀਏ ਦੇ ਵਿੱਚ ਘੁੰਮ ਰਿਹਾ ਵਾ ਔਰ ਉਸ ਦੌਰਾਨ ਪੁਲਿਸ ਉੱਥੇ ਉਸ ਜਗ੍ਹਾ ਦੇ ਉੱਤੇ ਪਹੁੰਚੀ ਔਰ ਪੁਲਿਸ ਨੂੰ ਦੇਖ ਕੇ ਇਹ ਉੱਥੋਂ ਫਰਾਰ ਹੋ ਗਿਆ, ਉੱਥੋਂ ਭੱਜ ਗਿਆ। ਇਕੱਲਾ ਹੀ ਜਾਣਕਾਰੀ ਮਿਲੀ ਹੈ ਕਿ ਇਕੱਲਾ ਹੀ ਉਸ ਜਗ੍ਹਾ ਦੇ ਉੱਤੇ ਸੀਗਾ ਔਰ ਜਦੋਂ ਪੁਲਿਸ ਇਸ ਦਾ ਪਿੱਛਾ ਕਰ ਰਹੀ ਸੀ, ਪੁਲਿਸ ਇਹਨੂੰ ਸਰੈਂਡਰ ਕਰਨ ਨੂੰ ਕਹਿ ਰਹੀ ਸੀਗੀ, ਤਾਂ ਇੱਕ ਫਾਇਰਿੰਗ ਜਿਹੜੀ ਹੈ ਪੁਲਿਸ ਦੇ ਉੱਤੇ ਕੀਤੀ ਗਈ। ਹਾਲਾਂਕਿ ਪੁਲਿਸ ਤੇ ਕੋਈ ਗੋਲੀ ਨਹੀਂ ਚੱਲੀ, ਲੇਕਿਨ ਉਸ ਵੇਲੇ ਪੁਲਿਸ ਵੱਲੋਂ ਜਾਣਕਾਰੀ ਮਿਲੀ ਹੈ ਕਿ ਇਸ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਇੱਕ ਪੈਰ ਦੇ ਉੱਤੇ ਗੋਲੀ ਜਿਹੜੀ ਹੈ ਇਸ ਦੀ ਲੱਗੀ ਔਰ ਇਸ ਨੂੰ ਕਸਟਡੀ ਦੇ ਵਿੱਚ ਲਿੱਤਾ ਔਰ ਇਸ ਦੇ ਨਾਲ ਨਾਲ ਇੱਕ ਬੱਤੀ ਬੋਰ ਜਿਹੜੀ ਕੰਟਰੀ ਮੇਡ ਪਿਸਟਲ ਹੈ ਇਸ ਦੇ ਕੋਲੋਂ ਮਿਲੀ ਹੈ ਮਲਕੀਤ ਦੇ ਕੋਲੋਂ ਔਰ ਛੇ ਕਾਰਤੂਸ ਜਿਹੜੇ ਨੇ ਉਹ ਪੁਲਿਸ ਨੇ ਬਰਾਮਦ ਕੀਤੇ ਨੇ।
ਠੀਕ ਹੈ ਜੀ, ਹੂੰ ਠੀਕ ਹੈ ਪੰਕਜ, ਮੈਂ ਤੁਹਾਡੇ ਕੋਲ ਵਾਪਸ ਆਵਾਂਗਾ। ਰੁਖ ਕਰਦਾ ਮਨੋਜ ਰਾਠੀ, ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ। ਮਨੋਜ, ਮਨੋਜ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਗੌਰਵ, ਜਿੱਦਾਂ ਪੰਕਜ ਵੀ ਜ਼ਿਕਰ ਕਰ ਰਹੇ ਸੀਗੇ, ਇਸ ਹਫਤੇ ਦੀ ਅਸੀਂ ਗੱਲ ਕਰ ਲਈਏ, ਬੀਤੇ ਸੱਤ ਦਿਨਾਂ ਦੇ ਅੰਦਰ, ਜਿਹੜੇ ਕਹਿ ਸਕਦੇ ਦਸ ਦਿਨਾਂ ਦੇ ਅੰਦਰ ਅੰਦਰ ਸੱਤ ਕੁਖਿਆਤ ਜਿਹੜੇ ਗੈਂਗਸਟਰ ਨੇ, ਬਦਮਾਸ਼ ਨੇ, ਉਹਨਾਂ ਦਾ ਐਨਕਾਊਂਟਰ ਹੋਇਆ ਹੈ ਔਰ ਜਿਹਦੇ ਵਿੱਚ ਮਲਕੀਤ ਚਿੱਟਾ, ਥੋੜਾ ਜਿਹਾ ਬੈਕਗ੍ਰਾਉਂਡ ਇਹਦੀ ਦੱਸ ਦਈਏ ਕਿ ਮਲਕੀਤ ਚਿੱਟਾ ਹੈ ਕੌਣ। ਕਈ ਮਾਮਲੇ ਦਰਜ ਨੇ, ਛੇ ਮਰਡਰ ਕੇਸ 'ਚ ਵਾਂਟਡ ਹੈਗਾ ਮਲਕੀਤ ਚਿੱਟਾ ਔਰ ਅੱਜ ਕਹਿ ਸਕਦੇ ਕਿ ਪਟਿਆਲਾ ਦੀ C I A ਨੇ ਇਹਦੇ ਵਿੱਚ ਪੂਰਾ ਆਪਰੇਸ਼ਨ ਕੀਤਾ ਔਰ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਇਹਦੇ ਵਿੱਚ ਹਾਸਿਲ ਹੋਈ ਹੈ। ਮਲਕੀਤ ਚਿੱਟਾ ਨੂੰ ਦਾ ਐਨਕਾਊਂਟਰ ਕੀਤਾ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਨੇ ਜਦ ਉਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਤੇ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ ਔਰ ਹਾਲਾਂਕਿ ਜਵਾਬੀ ਫਾਇਰ 'ਚ ਪੈਰ 'ਚ ਗੋਲੀ ਲੱਗੀ ਹੈ ਔਰ C I A Patiala Shaminder, ਜਿਹੜੇ ਸ਼ਮਿੰਦਰ ਸਿੰਘ ਨੇ C I A incharge ਨੇ, ਉਹਨਾਂ ਦੀ ਪੂਰੀ ਅਗਵਾਈ ਦੇ ਵਿੱਚ ਇਹ ਪੂਰਾ ਆਪਰੇਸ਼ਨ ਕੀਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਟਿਪ ਆਫ ਮਿਲੀ ਸੀ ਪੁਲਿਸ ਨੂੰ, ਲਗਾਤਾਰ ਵਾਂਟਡ ਚੱਲ ਰਿਹਾ ਸੀਗਾ patiala police ਦੇ ਔਰ ਕਹਿ ਸਕਦੇ ਹਾਂ ਕਿ punjab police ਦਾ ਸਰਦਰਦ ਬਣਿਆ ਹੋਇਆ ਸੀਗਾ ਮਲਕੀਤ ਚਿੱਟਾ, ਲਗਾਤਾਰ ਵਾਂਟਡ ਸੀ। ਛੇ ਮਰਡਰ ਕੇਸਿਸ ਦੇ ਨਾਲ ਨਾਲ ਐਕਸਟੋਰਸ਼ਨ, ਡਕੈਤੀ, ਹੋਰ ਕਈ ਮਾਮਲੇ ਦਰਜ ਸੀਗੇ ਔਰ ਕਾਫੀ ਸ਼ਾਤਿਰ ਬਦਮਾਸ਼ ਦੱਸਿਆ ਜਾ ਰਿਹਾ ਮਲਕੀਤ। ਹਾਲਾਂਕਿ ਲਗਾਤਾਰ ਇੱਕ ਟਿਪ ਆਫ ਸੀ, ਮੁਖਬਰੀ ਸੀ ਪੁਲਿਸ ਨੂੰ ਕਿ ਇਸ ਏਰੀਆ ਦੇ ਵਿੱਚ ਘੁੰਮ ਰਿਹਾ। ਉਸ ਤੋਂ ਬਾਅਦ ਪੁਲਿਸ ਨੇ ਜਦ ਉਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਤੇ ਨਾਲ ਹੀ ਉਹਨੇ ਫਾਇਰਿੰਗ ਕੀ ਦਿੱਤੀ। ਹਾਲਾਂਕਿ ਉਹਦੇ ਕੋਲੋਂ ਇੱਕ ਬੱਤੀ ਬੋਰ ਕੰਟਰੀ ਮੇਡ ਪਿਸਟਲ ਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਰਾਜਪੁਰਾ ਦਾ ਰਹਿਣ ਵਾਲਾ ਹੈ ਰਾਜ। ਤੁਹਾਨੂੰ ਦੱਸ ਦਈਏ ਕਿ ਅੱਜ ਇਹ ਦੂਜਾ ਇਹ ਦੂਜਾ ਐਨਕਾਊਂਟਰ ਹੈ, ਵੱਡਾ ਐਨਕਾਊਂਟਰ ਹੈ। ਪਹਿਲਾ ਐਨਕਾਊਂਟਰ ਉਹ ਪ੍ਰਿੰਸ ਤੇ ਕਰਮਜੀਤ ਦਾ ਹੋਇਆ, ਮੋਹਾਲੀ ਦੀ CIA police ਨੇ ਕੀਤਾ, ਜਿਨ੍ਹਾਂ ਕੋਲੋਂ ਦੋ ਬੱਤੀ ਬੋਰ ਦੀ ਤੇ ਇੱਕ ਹੋਰ ਪਿਸਟਲ ਜਿਹੜੀ ਹੈ ਉਹ ਰਿਕਵਰ ਕੀਤੀ ਹੈ। ਪੁਲਿਸ ਤੇ ਫਾਇਰਿੰਗ ਕੀਤੀ ਸੀ, ਪੁਲਿਸ ਦੀ ਗੱਡੀ ਤੇ ਉਹਨਾਂ ਨੇ ਫਾਇਰਿੰਗ ਕੀਤੀ ਸੀ ਔਰ ਇਹ ਦੂਜਾ ਦੂਜਾ ਜਿਹੜਾ ਹੈਗਾ ਵੱਡਾ ਕਹਿ ਸਕਦੇ ਕਿ ਆਪਰੇਸ਼ਨ ਇਹਦੇ ਵਿੱਚ ਕੀਤਾ ਹੈ ਤੇ ਹੁਣ ਇਹ ਪੁਲਿਸ ਦੀ ਗ੍ਰਿਫਤ ਹੈ, ਯਾਨੀ ਕਿ ਇਹਦੇ ਪੁੱਛਗਿੱਛ ਤੋਂ ਕਈ ਚੀਜ਼ਾਂ ਸੌਰਟ ਆਊਟ ਹੋਣਗੀਆਂ, ਕਈ ਚੀਜ਼ਾਂ ਇਹਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਸਾਹਮਣੇ ਆਉਣਗੀਆਂ ਕਿ ਮਲਕੀਤ ਆਪਣਾ ਕਿਸ ਤਰ੍ਹਾਂ ਗੈਂਗ ਚਲਾ ਰਿਹਾ ਸੀਗਾ, ਕਿੰਨੇ ਕੇਸਾਂ 'ਚ ਵਾਂਟਡ ਹੈਗਾ ਔਰ ਕਿਸ ਤਰ੍ਹਾਂ ਦੀ ਅੱਗੇ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ।
ਠੀਕ ਹੈ ਜੀ ਮਨੋਜ। ਜੀ ਜੀ ਹੂੰ
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਜੁਟ ਗਈ ਹੈ। ਗੌਰਵ।
ਸ਼ੁਕਰੀਆ ਮਨੋਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਪੰਕਜ, ਤੁਹਾਡਾ ਵੀ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਔਰ ਜਿਸ ਤਰੀਕੇ ਨਾਲ ਐਕਸ਼ਨ ਨਜ਼ਰ ਆ ਰਿਹਾ ਹੈ, patiala police ਦੇ ਲਈ ਇੱਕ ਵੱਡੀ ਸਰਦਰਦੀ ਬਣਿਆ ਹੋਇਆ ਸੀ ਚਿੱਟਾ, ਜਿਸ ਨੂੰ ਕਿਹਾ ਜਾ ਰਿਹਾ ਮਲਕੀਤ ਸਿੰਘ ਉਰਫ ਚਿੱਟਾ, ਉਸ ਨੂੰ ਕਾਬੂ ਕਰ ਲਿਆ ਗਿਆ ਹੈ ਇਸ ਐਨਕਾਊਂਟਰ ਤੋਂ ਬਾਅਦ।